ਦੇਹੁ ਕਹਿਓ ਸਭ ਹੀ ਹਮਰੇ ਪਟ, ਹੋਏ ਸਭੈ ਤੁਮਰੀ ਹਮ ਚੇਰੀ। ਕੈਸੇ ਪ੍ਰਣਾਮ ਕਰੈ ਤੁਮ ਕੋ, ਅਤ ਲਾਜ ਕਰੈ ਹਰ ਜੀ ਹਮ ਤੇਰੀ। ਸਵਈਆ। ਪਾਪ ਪਕਰਿਓ ਹਰ ਕੈ ਤੁਮਰੇ।
ਨਾ ਨਾ, ਪਾਪ ਕਰਿਓ ਹਰ ਕੈ ਤੁਮਰੇ ਪੱਟ। ਕਹਿੰਦਾ ਮੈਂ ਪਾਪ ਕਰ ਬੈਠਾ ਤੁਹਾਡੇ ਵਸਤਰ ਚੱਕ ਕੇ।
ਪਾਪ ਕਰਿਓ ਹਰ ਕੈ ਤੁਮਰੇ ਪਟ, ਔ ਤਰ ਪੈ ਚੜ ਸੀਤ ਸਹਾ ਹੈ।
ਤਰ ਅੱਡ ਪੈ ਅੱਡ।
ਔ ਤਰ ਪੈ ਚੜ ਸੀਤ ਸਹੋ ਸਹਾ ਹੈ। ਜੋ ਹਮ ਪ੍ਰੇਮ ਛਕੇ ਅਤ ਹੀ, ਤੁਮ ਕੋ ਹਮ ਢੂੰਡਤ ਢੂੰਡ ਲਹਾ ਹੈ। ਜੋਰ ਪ੍ਰਣਾਮ ਕਰੋ ਹਮਕੋ ਜੋਰ ਪ੍ਰਣਾਮ ਕਰੋ ਹਮਕੋ ਕਰ, ਸਹੁ ਲਗੈ ਤੁਮ ਮੋਰੀ ਹਹਾ ਹੈ।
ਕਰ,
ਕਾਨ ਕਹੀ ਹਸ ਬਾਤ ਸੁਨੋ ਸਭ, ਚਾਰ ਭਈ ਤੋ ਵਿਚਾਰ ਕਹਾ ਹੈ।
ਹਾਂਜੀ ਸੁਭ ਹੈ।
ਕਾਨ ਕਹੀ ਹਸ ਬਾਤ ਸੁਨੋ ਸੁਭ, ਚਾਰ ਭਈ ਤੋ ਵਿਚਾਰ ਕਹਾ ਹੈ। ਸ਼ੌਕ ਕਰੋ ਸ਼ੋਕ ਕਰੋ ਸੰਕ
ਹੈਂ ਸੰਕ ਸੰਕ ਕਰੋ ਹਮ ਤੇ ਨਾ ਕਛੂ, ਟਿੱਪੀ ਲਾ ਦਿਓ ਸੱਸੇ ਤੇ।
ਸੰਕ ਕਰੋ ਹਮ ਤੇ ਨਾ ਕਛੂ, ਅਰ ਲਾਜ ਕਛੂ ਜੀ ਮੈਂ ਨਹੀਂ ਕੀਜੈ। ਜੋਰ ਪ੍ਰਣਾਮ ਕਰੋ ਹਮਕੋ,
ਕਰ।
ਜੋਰ ਪ੍ਰਣਾਮ ਕਰੋ ਹਮਕੋ ਕਰ, ਦਾਸਨ ਕੀ ਬਿਨਤੀ ਸੁਨ ਲੀਜੈ।
ਹੂੰ
ਕਾਨ ਕਹੀ ਹਸ ਕੈ ਤਿਨ ਸੋ, ਤੁਮਰੇ ਮ੍ਰਿਗ ਸੇ ਦ੍ਰਿਗ ਦੇਖਤ ਜੀਜੈ। ਡੇਰਨ ਨਾਹਿ ਕਰੈ ਤੁਮਰੇ, ਡੇਰਨ ਨਾਹਿ ਕਰੈ ਤੁਮਰੇ।
ਹੈਂ ਕਹੈ ਤੇ ਵਿਸਰਾਮ, ਕਹੈ ਸ਼ਬਦ ਹੈ।
ਕਹਿ ਕਰੇ
ਡੇਰਨ ਕਾ ਨਾਹਿ ਕਹੈ ਤੁਮਰੇ, ਕਰੈ ਨਹੀਂ ਵੀ
ਡੇਰਨ ਨਾਹਿ ਕਹੈ ਤੁਮਰੇ, ਇਹ ਤੇ ਤੁਮਰੋ ਕਛੁ ਨਾਹਿਨ ਛੀਜੈ।
ਹਾਂ ਨਾ ਨਾਹਨ ਛੀਜੈ।
ਦੋਹਰਾ। ਨਾ ਹਾਹਿਨ ਸਿਆਰੀ ਹੈ।
ਹਾਂ ਹਾਂ ਨਾਹਨ ਠੀਕ ਹੈ, ਨਾਹਨ ਠੀਕ
ਨਾਹਿਨ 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 ਛੀਜੈ। ਦੋਹਰਾ। ਕਾਨ ਜਬੈ ਪਟ ਨਾ ਦਏ, ਤਬ ਗੋਪੀ ਸਭ ਹਾਰ। ਕਾਨ ਕਹੈ ਸੋ ਕੀਜੀਐ, ਕੀਨੋ ਇਹ ਵਿਚਾਰ। ਸਵਈਆ। ਜੋਰ ਪ੍ਰਣਾਮ ਕਰੋ ਹਰ ਕੋ ਕਰ, ਆਪਸ ਮੈਂ ਕਹਿ ਕੈ।
ਕਰ ਤੇ
ਜੋਰ ਪ੍ਰਣਾਮ ਕਰੋ ਹਰ ਕੋ ਕਰ, ਆਪਸ ਮੈਂ ਕਹਿ ਕੈ ਮੁਸਕਾਨੀ।
ਹਾਂ
ਸਿਆਮ ਲੱਗੀ ਕਹਿਨੇ ਮੁਖ ਤੇ, ਸਭ ਹੀ ਗੁਪੀਆ ਮਿਲੇ ਅੰਮ੍ਰਿਤ ਬਾਨੀ। ਹੋ ਪ੍ਰਸੰਨ ਕਹਿਓ ਹਮ ਪੈ ਕਰ, ਬਾਤ ਕਹੀ ਤੁਮ ਸੋ ਹਮ ਸਨ।
ਹਾਂ ਕਰ ਤੇ ਕਰ ਤੇ ਵਿਸਰਾਮ।
ਹੋ ਪ੍ਰਸੰਨ ਕਹਿਓ ਹਮ ਪੈ ਕਰ, ਬਾਤ ਕਹੀ ਤੁਮ ਸੋ ਹਮ ਸਾਨੀ।
ਹਾਂ
ਅੰਤਰ ਇੱਥੇ ਸਾਨੀ।
ਮਾਨੀ ਮਾਨੀ ਵੀਰ ਮਾਨੀ ਕਹੋ, ਬਾਤ ਕਹੀ ਤੁਮ ਸੋ ਹਮ ਮਾਨੀ।
ਬਾਤ ਕਹੋ ਤੁਮ ਸੋ ਹਮ ਮਾਨੀ, ਅੰਤਰ ਨਾਹਿ ਰਹਿਓ ਇਹ ਜਾ।
ਬਾਤ ਕਹੋ ਬਾਤ ਕਹੀ।
ਕਹੀ ਬਾਤ ਕਹੀ ਤੁਮ ਸੋ ਹਮ ਮਾਨੀ, ਅੰਤਰ ਨਾਹਿ ਰਹਿਓ ਇਹ ਜਾ।
ਅਬ ਇਹ ਅੱਡ ਜਾ।
ਅੰਤਰ ਨਾਹਿ ਰਹਿਓ ਇਹ ਜਾ ਅਬ, ਸੋ ਭਲੀ ਤੁਮ ਜੋ ਮਨ ਭਾਨੀ। ਸਵਈਆ। ਕਾਮ ਕੇ ਬਾਨ ਬਨੀ ਬਰਛੀ, ਭਰਟੇ ਧਨ ਸੇ ਦ੍ਰਿਗ ਸੁੰਦਰ ਤੇਰੇ। ਆਨਨ ਹੈ ਸਸ ਸੋ ਅਲਕੈ ਹਰ ਮੋਹੈ, ਰਹਿ ਮਨ ਰੰਚਕ ਹੇਰੇ। ਮੋਹਿ
ਕਮੀ।
ਸਵਈਆ ਜੀ। ਆਨਨ ਹੈ ਸਸ ਸੋ ਅਲਕੈ ਹਰ,
ਆਨਨ ਹੈ ਸਸੋ ਅਲ ਕੈ ਹਰ। ਹਰ ਵੀ ਸੱਪ ਦਾ ਨਾਂ ਹੈ, ਜਿਹੜੀਆਂ ਜ਼ੁਲਫਾਂ ਨੇ ਕਾਲੇ ਨਾਗਾਂ ਵਰਗੀਆਂ ਹਨ।
ਮੋਹਿ ਰਹਿ ਮਨ ਰੰਚਕ ਹੇਰੇ।
ਮੋਹਿ ਰਹਿ ਮਨ ਰੰਚਕ ਹੇਰੇ।
ਤੋ ਤੁਮ ਸਾਥ ਕਰੀ ਬਿਨਤੀ, ਜਬ ਕਾਮ ਕਰਾ ਉਪਜੀ ਜੀ ਮੇਰੇ।
ਹਾਂ
ਚੁੰਬਨ ਦੇਹੋ ਕਹਿਓ ਹਮ, ਚੁੰਬਨ ਦੇਹੋ ਕਹਿਓ ਸਭ ਹੀ ਮੁਖ, ਸੋ ਹਮੈ ਕਹਿ ਨਹਿ ਡੇਰੇ।
ਹਾਂ
ਸਵਈਆ। ਹੋਏ ਪ੍ਰਸੰਨ ਸਭੈ ਗੁਪੀਆ, ਮਿਲ ਮਾਨ ਲਈ ਜੋ ਕਾਨ ਕਹੀ ਹੈ।
ਹਾਂ
ਜੋਰ ਹੁਲਾਸ ਬੜਿਓ ਜੀ ਮੈਂ, ਗਿਣਤੀ ਸਰਤਾ ਮਗ ਨੇਹ ਬਹੀ ਹੈ। ਸੰਕ ਛੁਟੀ ਦੁਹੂ ਕੇ ਮਨ ਤੇ, ਹੱਸ ਕੇ ਹਰ ਤੋ ਇਹ ਬਾਤ ਕਹੀ ਹੈ। ਬਾਤ ਸੁਨੋ ਹਮਰੀ ਤੁਮ ਹੋ, ਹਮਕੋ ਨਿਧ ਆਨੰਦ ਆਜ ਲਹੀ ਹੈ। ਸਵਈਆ। ਤੋ ਫਿਰ ਬਾਤ ਕਹੀ ਉਨਹੋ, ਸੁਨ ਰੀ ਹਰ ਜੂ ਪਿਖ ਬਾਤ ਕਹੀ। ਸੁਨ ਜੋਰ ਹੁਲਾਸ ਬੜਿਓ ਜੀ ਮੈਂ, ਗਿਣਤੀ ਸਰਤਾ ਮਗ ਨੇਹ ਬਹੀ। ਅਬ ਸੰਕ ਛੁਟੀ ਇਨਕੇ ਮਨ ਕੇ, ਤਬ ਹੀ ਹੱਸ ਕੈ ਇਹ ਬਾਤ ਕਹੀ। ਅਬ ਸਤ ਭਇਓ ਹਮਕੋ ਦੁਰਗਾ ਬਰ, ਮਾਤ ਸਦਾ ਇਹ ਮਤ ਸਹੀ।
ਸੱਤ ਮਤ ਨਹੀਂ, ਸੱਤ ਸਹੀ।
ਸਵਈਆ। ਸਤ ਸਹੀ।
ਹਾਂ।
ਮਾਤ ਸਦਾ ਇਹ ਸਤ ਸਹੀ। ਸਵਈਆ। ਕਾਨ ਤਬੈ ਕਰ ਕੇਲ ਕਿਨੋ ਤਿਨੋ ਸੰਗ, ਪੈ ਪਟ ਦੇ ਕਰ ਛੋਰ ਦਈ ਹੈ।
ਹੂੰ ਹੂੰ।
ਹੋਏ ਇਕੱਤਰ ਤਬੈ ਗੁਪੀਆ ਸਭ, ਚੰਡ ਸਰਾਹਤ ਧਾਮ ਗਈ ਹੈ। ਆਨੰਦ ਅਤ ਸੋ ਬੜਿਓ ਤਿਨ ਕੇ ਜੀ, ਸੋ ਉਪਮਾ ਕਬ ਚੀਨ ਲਈ ਹੈ।